ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੀ? I hope ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵਲੋਗ ਦੇ ਵਿੱਚ। ਤੇ ਸੋ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਅਸੀਂ ਚੱਲੇ ਹਾਂ ਫਲਾਹੀ ਸਾਹਿਬ ਗੁਰਦੁਆਰਾ, ਤੇ ਉੱਥੇ ਜਾ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਫਲਾਹੀ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਹਾਂ। ਤੇ ਗੁਰਲੀਨ ਵੀ ਜਾ ਰਹੀ ਹੈ ਸਾਡੇ ਨਾਲ। ਤੇ ਗੁਰਲੀਨ, ਕੀ ਚੱਲੇ ਅੱਜ?
ਫਲਾਹੀ ਸਾਹਿਬ ਗੁਰਦੁਆਰੇ।
ਅੱਜ ਕੀ ਸੀ ਉੱਥੇ?
ਅੱਜ ਕੋ ਅੱਜ ਨਗਰ ਕੀਰਤਨ।
ਹਾਂ, ਅੱਜ ਨਗਰ ਕੀਰਤਨ। ਕੱਲ੍ਹ ਵੀ ਗੁਰਲੀਨ ਨੇ ਇੱਕ ਨਗਰ ਨਗਰ ਕੀਰਤਨ ਵੇਖਿਆ ਤੇ ਇੱਕ ਗੁਰਲੀਨ ਨੇ ਅੱਜ ਵੀ ਵੇਖਿਆ ਨਗਰ ਕੀਰਤਨ। ਤੇ ਅਸੀਂ ਸਾਰੇ ਚੱਲੇ ਆ। ਤੇ ਉਹ ਵੇਖੋ ਪ੍ਰਮਾਣ, ਪ੍ਰਮਾਣ ਹੀ ਤਿਆਰ ਹੋ ਕੇ ਬੈਠਾ ਆ, ਕਹਿੰਦਾ ਮੈਂ ਵੀ ਜਾਣਾ ਆ। ਪ੍ਰਮਾਣ ਵੀ। ਤੇ ਚਲੋ ਅਸੀਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਨਗਰ ਕੀਰਤਨ ਦੇ ਤੇ ਫਲਾਹੀ ਸਾਹਿਬ ਗੁਰਦੁਆਰੇ ਦੇ। ਤੇ ਡੈਡੀ ਰੈਡੀ ਹੋ ਗਏ ਆ, ਗੱਡੀ 'ਚ ਬਹਿਣ ਲੱਗੇ ਆ। ਹਾਂਜੀ, ਚਲੋ ਚਲ ਆ ਜਾਓ।
ਹਾਂਜੀ, ਆਜੋ।
ਅਸੀਂ ਪਹੁੰਚ ਗਏ ਜੀ ਫਲਾਹੀ ਸਾਹਿਬ ਗੁਰਦੁਆਰੇ ਤੇ ਚਲੋ ਤੁਹਾਨੂੰ ਵੀ ਅਸੀਂ ਦਰਸ਼ਨ ਕਰਾਉਂਦੇ ਆ।
ਵਾਹਿਗੁਰੂ, ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ, ਵਾਹਿਗੁਰੂ ਕਰਦੇ ਬਾਬੇ ਦੇ। ਹੱਥ ਜੋੜ ਕੇ ਵਾਹਿਗੁਰੂ ਕਰਦੇ, ਕਰਦੇ ਵਾਹਿਗੁਰੂ ਕਰਦੇ, ਫੇਰ ਨਹੀਂ ਕਰ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਮੱਥਾ ਟੇਕਦਾ ਮੇਰਾ ਪੁੱਤ ਬਾਬਾ ਜੀ ਦੇ?
ਚਲੋ ਅੰਦਰ ਜਾ ਕੇ ਮੱਥਾ ਟੇਕਦੇ ਹਾਂ, ਠੀਕ ਹੈ।
ਵਾਹਿਗੁਰੂ।
ਪੈਜ ਰੱਖਦਾ ਆਇਆ ਰਾਮ ਰਾਜੇ ਹਰਨਾਮ ਤੇਰਾ ਦੇ ਤੇਰਾ।
ਹਾਂ।
ਤੇਰਾ ਕੀ
ਸਤਨਾਮ। ਕਹਿੰਦੇ ਨੇ ਬਾਬੇ ਨਾਨਕ ਨੇ ਦਾਤਣ ਕਰਕੇ ਦਾਤਣ ਗੱਡੀ।
ਐਡ ਜੀ ਦਾ ਆਪ ਅਸੀਂ ਅਚਲ ਇੱਥੇ ਆਏ ਆਪਾਂ ਹਨਾ, ਫਲਾਈ ਸਾਹਿਬ ਗੁਰਦੁਆਰਾ ਸਾਹਿਬ, ਤੇ ਆ ਕਿੱਕਰ ਹੈ ਨਾ,
ਫਲਾਈ ਸਾਹਿਬ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਇਤਿਹਾਸ ਵਾ?
ਇਹ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਤੇ ਦਾਤਣ ਗੱਡੀ ਸੀ, ਤੇ ਉਸ ਤੋਂ ਬਾਅਦ ਫਿਰ ਉਹ ਮਹਾਰਾਜ ਦੀ ਨਿਸ਼ਾਨੀ ਰਹਿ ਗਈ ਇਸ ਤਰ੍ਹਾਂ ਵਾਸਤੇ। ਹਾਂਜੀ, ਹੁਣ ਹਾਂਜੀ ਗੁਰੂ ਨਾਨਕ ਦੇਵ ਜੀ ਨੇ।
ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਤੇ ਇਹਨੂੰ ਫਲਾਈ ਹਨਾ, ਫਲਾਈ ਕਹਿੰਦੇ ਹਨਾ, ਫਲਾਈ ਸਾਹਿਬ ਕਹਿੰਦੇ, ਇਸ ਕਰਕੇ ਇਹ ਮਤਲਬ ਕਿ ਇਸ ਤੋਂ ਇਹਦਾ ਨਾਮ ਫਲਾਈ ਸਾਹਿਬ ਗੁਰਦੁਆਰਾ ਵਾ।
ਹਾਂਜੀ, ਫਲਾਈ ਫਲਾਈ ਸਾਹਿਬ
ਸਾਡੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਤਲਬ ਇੱਕ ਦਾਤਨ ਕਰਕੇ ਇੱਥੇ ਗੱਡ ਦਿੱਤੀ ਸੀ, ਤੇ ਇਸ ਤੋਂ ਬਾਅਦ ਇਹ ਮਤਲਬ ਇਹਨੂੰ ਫਲਾਈ ਕਹਿੰਦੇ ਆ, ਤੇ ਏਡਾ ਵੱਡਾ ਦਰਖਤ ਬਣ ਗਿਆ ਸੀਗਾ, ਤੇ ਇਹਦੇ ਮਤਲਬ ਨਾਮ ਤੋਂ ਹੀ ਇੱਥੇ ਫਿਰ ਗੁਰਦੁਆਰਾ ਸਾਹਿਬ 'ਚ ਫਲਾਈ ਸਾਹਿਬ ਗੁਰੂ ਗੁਰਦੁਆਰਾ ਜਿਹੜਾ ਸੀਗਾ ਨਾ, ਉਹ ਸੀਗਾ। ਇਹ ਮਤਲਬ ਬਟਾਲੇ ਦੇ ਲਾਗੇ ਆ ਗੁਰਦੁਆਰਾ ਸਾਹਿਬ।
ਪੰਦਰਾਂ ਸੌ ਚੁਤਾਲੀ ਨੂੰ ਅੰਮ੍ਰਿਤਸਰ ਸਤਾਰਾਂ ਵਿਖੇ ਹੋਇਆ। ਲਾਗੇ ਹੋ ਗਏ।
ਵਿਖੇ ਹੋਇਆ। ਉਪਰੰਤ ਅਗਲੇ ਦਿਨ ਅੰਮ੍ਰਿਤ ਵੇਲੇ ਬਾਬਾ ਜੀ gurduwara falaahi ਸਾਹਿਬ ਵਾਲੇ ਅਸਥਾਨ।
ਤੇ ਪਹੁੰਚੇ। ਇੱਥੇ ਬਾਬਾ ਜੀ ਨੇ ਫਲਾਹੀ ਦੀ ਦਾਤਣ ਕੀਤੀ, ਇਸ਼ਨਾਨ ਕੀਤਾ ਅਤੇ ਦਾਤਣ ਜ਼ਮੀਨ ਵਿੱਚ ਗੱਡ ਦਿੱਤੀ, ਜੋ ਫਲਾਹੀ ਦਾ ਰੂਪ ਧਾਰਨ ਕਰ ਗਈ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ।
ਨਗਰ ਬਟਾਲਾ ਗ੍ਰੰਥੀਆਂ ਦਾ ਦੇ ਲੋਕ ਇਸ ਨੂੰ ਪੂਜਣ ਲੱਗੇ।
ਕੇਵਡ ਵੱਡਾ ਪੁਰਖਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਜਾਣੇ ਵਾਲੇ ਤੇਰੇ ਰਹੇ ਸਮਾਏ।
ਗੁਰੂ ਜੀ ਦੀ ਕਿਰਪਾ ਸਦਕਾ ਅੱਜ ਇਸ ਅਸਥਾਨ 'ਤੇ gurduwara falaahi ਸਾਹਿਬ ਮੌਜੂਦ ਹੈ।
ਵਸੇ ਮੇਲੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗੰਭੀਰਾ, ਸੁਣੇ ਨ ਜਾਣੈ ਤੇਰਾ ਖੇਲਾ ਕੇਵਡ ਜੀਰਾ।
ਬਾਬਾ ਜੀ ਦੇ ਵਿਆਹ ਵਿਆਹ ਪੁਰਬ ਤੋਂ ਇੱਕ ਦਿਨ ਬਾਅਦ ਇੱਥੇ ਇਤਿਹਾਸਕ।
ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿ ਨ ਜਾਈ ਲੋਈ ਦਿਲ ਵਡਵਾਈ। ਸਭ ਸਤ ਸਭ ਤਪ ਸਭ ਚੰਗਿਆਈਐ, ਸਿੱਧਾਂ ਪੁਰਖਾ ਕੀਆ ਵਡਿਆਈਐ, ਤੁਧ ਬਿਨ ਸਿਧੀ ਕਿਨੈ ਨ ਪਾਈਐ। ਕਰਮ ਮਿਲੈ ਨਾਹੀ ਠਾਕ ਰਹਾਈਐ, ਆਖਣ ਵਾਲਾ ਕਿਆ ਵਿਚਾਰ, ਸਿਫਤੀ ਕਰੇ ਤੇਰੇ ਭੰਡਾਰ। ਜਿਸ ਕਾ ਦੇ ਦੇ ਤਿਸੈ ਕਿਆ ਚਾਰਾ, ਨਾਨਕ ਸਤ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਸਾ ਦੀਵਾ ਵਿਸਰੈ ਨ ਜਾਉ, ਆਖਣ ਆਸਾ ਸਾਚਾ ਨਾਉ, ਸਾਚੇ ਨਾਮ ਕੀ ਲਾਗਾ ਭੂਖ, ਭੂਖੈ ਕੈ ਚੱਲਿਆ ਦੂਖ।
ਉਹ ਦੇ ਦੇ ਬੱਚੇ, ਉਹ ਦੇ ਦੇ।
ਲੋਕਾਂ ਵਿਸਰੈ ਲੈ ਮਾਏ, ਸਾਚਾ ਸਾਹਿਬ ਸਾਚਾ ਨਾਮ ਜਪਾਏ, ਸਾਚੇ ਨਾਮ ਕੀ ਬੜ ਵਡਿਆਈ। ਆਪ ਸਚੇ ਨਹੀਂ ਪਾਈ, ਜਿਵ ਨਾਨਕ ਕੈ ਆਖਣ ਪਾਏ, ਵੱਡਾ ਨ ਹੋਵੈ ਸਾਰ ਨ ਜਾਏ। ਨਾ ਮੋਹ ਮਰੈ ਨ ਹੋਵੈ ਸੋਗ, ਜਿੰਦਾ ਰਹੈ ਨ ਮੁਕਤੈ ਭੋਗ, ਮੋਹਿ
ਮੱਥਾ ਟੇਕਣ ਦਿਆ।
ਚਲ ਉਹ ਉੱਥੇ ਮੱਥਾ ਟੇਕਣ, ਉਹ ਪੈਸਾ ਲਾਈਏ, ਉਹ ਉੱਥੇ ਮੱਥਾ ਟੇਕਣ।
ਨਾਹੀ ਕੋਇ, ਨਾ ਭੋਗ ਨਾ ਕੋਇ।
ਆ ਲਓ।
ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਕਰ ਕੈ ਕੀਤੀ ਰਾਤ, ਖਸਮ ਸਾਰਹਿ ਤੇ ਕਮ ਜਾਤ, ਨਾਨਕ ਨਾਮੈ ਬਾਝ ਸਨਾਤ। ਰਾਗ ਕੀ ਧਰਿਆ, ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊੜੈ ਊੜਾਵੈ ਸੈ ਕੋਸਾ, ਤਿਸ ਪਾਸ਼ੈ ਬਜਰੇ ਛਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਾਬਨ ਦਾਨ ਦਾਸ ਅਸ਼ਟ ਸਦਾਨ, ਠਾਕੁਰ ਕਾਰੋ ਤਲ ਤਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਮਾਇਆ ਤੈਰਨਾ, ਜਪ ਤਪ ਸੰਜਮ ਕਰਨਾ ਮਾਇਆ।
ਸੇਵਾ ਸਾਧ ਨ ਜਾਣਿਆ ਹਰ, ਕਹੋ ਨਾਨਕ ਹਮਰੀ ਕਰੁਣਾ, ਸ਼ਰਨ ਪਰੇ ਕੀ ਰਾਖੋ ਸਰਣਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਕੋ ਨਾਨਕ ਪਿਤਾ ਮਾਤਾ ਸੀਤਾ, ਸ੍ਰੀ ਅਰਜਨ ਕੇਤ ਜਗਤ ਕੇ ਈਸ਼ਾ, ਹੁਕਮ ਬ੍ਰਿਤ ਗਗਨ ਤੇ ਪਈ, ਸਭ ਹਨਿਆ ਆਈ ਜਾਈ। ਧੰਨ ਧੰਨ ਗੁਰੂ ਕੇ ਰਾਜਾ, ਦੁਸ਼ਟ ਦਾ ਗਰੀਬ ਨਿਵਾਜਾ, ਅਖਲ ਪੰਥ ਕੀ ਸਿਰਜਣਹਾਰ, ਦਾਸ ਜਾਨੋ ਉਬਾਰੇ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੈ ਦੁਸ਼ਟ ਸਭੈ ਤੁਮ ਧਾਵਹੁ, ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਿਵਾਰ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨਾ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ ਹੈ, ਚੁਨ ਚੁਨ ਸਤਰ ਹਮਾਰੇ ਮਾਰੀਐ ਹੈ। ਆਪ ਹਾਥ।
ਹਾਂਜੀ, ਹੁਣ ਅਸੀਂ ਘਰੇ ਆ ਗਏ ਹਾਂ ਵਾਪਸ। ਫਲਾਹੀ ਸਾਹਿਬ ਗਏ ਸੀ ਅਸੀਂ ਮੱਥਾ ਟੇਕਣ ਗੁਰਦੁਆਰਾ ਸਾਹਿਬ, ਤੇ ਹੁਣ ਅਸੀਂ ਘਰੇ ਆ ਗਏ ਹਾਂ ਵਾਪਸ। ਤੇ ਚਲੋ ਜੀ, thank you, bye bye. ਤੇ ਵਾਹਿਗੁਰੂ ਸਾਰਿਆਂ ਦਾ ਭਲਾ ਕਰੇ ਤੇ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Bye bye, take care.